ਇੱਕ ਜੰਗਲ ਵਿੱਚ ਇੱਕ ਟੋਭਾ ਸੀ। ਉਸ ਟੋਭੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜੀਵ, ਮੱਛਲੀਆਂ, ਕੱਛੂ-ਕੁੰਮੇ, ਕੇਕੜੇ ਤੇ ਪੰਛੀ ਰਹਿੰਦੇ ਹੁੰਦੇ ਸਨ। ਉਸ ਟੋਭੇ ਦੇ ਲਾਗੇ ਹੀ ਇੱਕ ਬਗਲਾ ਰਹਿੰਦਾ ਹੁੰਦਾ ਸੀ, ਜੋ ਬਹੁਤ ਹੀ ਆਲਸੀ ਪਰ ਚਲਾਕ ਸੀ। ਉਹ ਬੁੱਢਾ ਹੋ ਚੁੱਕਾ ਸੀ ਤੇ ਉਸ ਦੀ ਨਜ਼ਰ ਵੀ ਕਮਜ਼ੋਰ ਹੋ ਚੁੱਕੀ ਸੀ। ਉਸ ਨੂੰ ਆਪਣੀ ਭੁੱਖ ਮਿਟਾਉਣ ਲਈ ਮੱਛੀਆਂ ਦਾ ਸ਼ਿਕਾਰ ਕਰਨਾ ਹੁਣ ਬੜਾ ਔਖਾ ਲੱਗਦਾ ਸੀ। ਉਹ ਆਪਣੀ ਇੱਕ ਲੱਤ 'ਤੇ ਖੜ੍ਹਾ ਹੋ ਕੇ ਕੋਈ ਸਕੀਮ ਸੋਚਣ ਲੱਗਾ ਤਾਂ ਜੋ ਉਸ ਨੂੰ ਆਪਣੇ ਭੋਜਨ ਲਈ ਮਿਹਨਤ ਨਾ ਕਰਨੀ ਪਏ। ਉਸਨੇ ਇੱਕ ਸਕੀਮ ਬਣਾਈ। ਉਹ ਟੋਭੇ ਦੇ ਕੰਢੇ 'ਤੇ ਖਲੋ ਕੇ ਉੱਚੀ-ਉੱਚੀ ਰੋਣ ਲੱਗ ਪਿਆ ਤੇ ਹੰਝੂ ਵਹਾਉਣ ਲੱਗਾ। ਉਹ ਰੋਂਦਾ ਵੇਖ ਕੇ ਇੱਕ ਕੇਕੜਾ ਉਸਦੇ ਕੋਲ ਆਇਆ। ਉਸਨੇ ਕਿਹਾ, "ਕੀ ਗੱਲ ਮਾਮਾ, ਮੱਛੀਆਂ ਨੂੰ ਫੜ ਕੇ ਖਾਣ ਦੀ ਥਾਂ ਅੱਜ ਰੋਣ ਲੱਗਾ?" ਅੱਗੋਂ ਬਗਲੇ ਨੇ ਨਾਟਕ ਕਰਦਿਆਂ ਕਿਹਾ, "ਪੁੱਤਰਾ, ਬਥੇਰਾ ਪਾਪ ਕਰ ਲਿਆ ਜ਼ਿੰਦਗੀ ਵਿੱਚ, ਹੁਣ ਇਹ ਸਾਰਾ ਪਾਪ ਮੈਂ ਛੱਡ ਦਿੱਤਾ ਹੈ।" ਅੱਗੋਂ ਕੇਕੜੇ ਨੇ ਕਿਹਾ, "ਬਗਲਾ ਮਾਮਾ, ਜੇ ਤੂੰ ਸ਼ਿਕਾਰ ਨਹੀਂ ਕਰੇਗਾ ਤਾਂ ਖਾਏਗਾ ਕੀ? ਤੇ ਬਿਨਾਂ ਖਾਧਿਆਂ ਤੇ ਤੂੰ ਮਰ ਜਾਵੇਗਾ।" ਬਗਲੇ ਨੇ ਨਾਟਕ ਕਰਦਿਆਂ ਕਿਹਾ, "ਐਵੇਂ ਮਰਨਾ ਵਧੀਆ ਹੈ ਪੁੱਤਰ, ਉਂਜ ਵੀ ਆਪਾਂ ਸਾਰੇ ਜਲਦੀ ਹੀ ਮਰਨ ਵਾਲੇ ਹਾਂ।" ਕੇਕੜੇ ਨੇ ਹੈਰਾਨ ਹੋ ਕੇ ਕਿਹਾ, "ਕੀ?" ਬਗਲੇ ਨੇ ਜਵਾਬ ਦਿੱਤਾ, "ਹਾਂ ਪੁੱਤਰ, ਮੈਨੂੰ ਕਿਸੇ ਸਾਧੂ ਨੇ ਨੇ ਦੱਸਿਆ ਹੈ ਕਿ ਛੇਤੀ ਹੀ ਇਹ ਟੋਭਾ ਸੁੱਕ ਜਾਵੇਗਾ ਤੇ ਆਪਾਂ ਸਾਰੇ ਮਰ ਜਾਵਾਂਗੇ। ਇਹ ਗੱਲ ਸੁਣ ਕੇ ਕੇਕੜਾ ਸਾਰਿਆਂ ਨੂੰ ਇਹ ਗੱਲ ਦੱਸਣ ਤੁਰ ਗਿਆ।
ਉਸਨੇ ਹਰੇਕ ਟੋਭੇ ਦੀ ਹਰੇਕ ਮੱਛੀ, ਜੀਵ-ਜੰਤੂ ਨੂੰ ਇਹ ਗੱਲ ਦੱਸੀ। ਸਾਰੇ ਇਹ ਗੱਲ ਸੁਣ ਕੇ ਡਰ ਗਏ। ਕਿਸੇ ਨੇ ਵੀ ਬਗਲੇ 'ਤੇ ਸ਼ੱਕ ਨਾ ਕੀਤਾ। ਸਾਰੇ ਇਕੱਠੇ ਹੋ ਕੇ ਬਗਲੇ ਕੋਲ ਆ ਗਏ। ਕੇਕੜੇ ਨੇ ਬਗਲੇ ਨੂੰ ਕਿਹਾ, "ਮਾਮਾ, ਹੁਣ ਆਪਾਂ ਕੀ ਕਰੀਏ?" ਬਗਲੇ ਨੇ ਮਗਰਮੱਛ ਦੇ ਹੰਝੂ ਵਹਾਉਂਦਿਆਂ ਕਿਹਾ, "ਮੇਰੀ ਜ਼ਿੰਦਗੀ ਦਾ ਹੁਣ ਇੱਕੋ ਮਕਸਦ ਹੈ, ਤੁਹਾਡੀ ਸਾਰਿਆਂ ਦੀ ਸੇਵਾ ਕਰਨਾ। ਇੱਥੋਂ ਲਾਗੇ ਹੀ ਇੱਕ ਹੋਰ ਟੋਭਾ ਹੈ ਜਿਹਦੇ ਵਿੱਚ ਝਰਨਾ ਡਿੱਗਦਾ ਹੈ ਤੇ ਉਹ ਕਦੇ ਨਹੀਂ ਸੁੱਕਦਾ। ਮੈਂ ਤੁਹਾਨੂੰ ਰੋਜ਼ ਇੱਕ-ਇੱਕ ਕਰਕੇ ਲੈ ਜਾਇਆ ਕਰਾਂਗਾ ਤੇ ਉੱਥੇ ਛੱਡ ਆਵਾਂ ਕਰਾਂਗਾ। ਤੁਹਾਡੀ ਸਾਰਿਆਂ ਦੀ ਸੇਵਾ ਹੀ ਮੇਰੇ ਲਈ ਸਭ ਤੋਂ ਜ਼ਰੂਰੀ ਹੈ।" ਭੋਲੇ-ਭਾਲੇ ਜਲ-ਜੰਤੂ ਉਸ ਦੀਆਂ ਗੱਲਾਂ ਵਿੱਚ ਆ ਗਏ ਤੇ ਉਸ ਦੀਆਂ ਸਿਫ਼ਤਾਂ ਕਰਨ ਲੱਗੇ। ਹੁਣ ਬਗਲਾ ਰੋਜ਼ ਇੱਕ ਮੱਛੀ ਨੂੰ ਚੁੰਝ ਵਿੱਚ ਲੈਂਦਾ ਤੇ ਟੋਭੇ ਤੋਂ ਥੋੜ੍ਹੀ ਦੂਰ ਲਿਜਾ ਕੇ ਇੱਕ ਪੱਥਰ 'ਤੇ ਸੁੱਟ ਕੇ ਮਾਰ ਦਿੰਦਾ ਤੇ ਛਕ ਲੈਂਦਾ। ਉਹ ਹਰ ਰੋਜ਼ ਇਹ ਕਰਨ ਲੱਗਾ। ਕੁਝ ਦਿਨਾਂ ਮਗਰੋਂ ਕੇਕੜੇ ਨੇ ਬਗਲੇ ਨੂੰ ਕਿਹਾ, "ਮਾਮਾ, ਮੇਰੀ ਵਾਰੀ ਕਦੋਂ ਆਉਣੀ ਹੈ?"
ਅੰਦਰੋਂ ਅੰਦਰੀ ਸ਼ੈਤਾਨੀ ਹਾਸਾ ਹੱਸਦਿਆਂ ਬਗਲੇ ਨੇ ਕਿਹਾ, "ਕੋਈ ਨਹੀਂ ਪੁੱਤਰ, ਸਵੇਰੇ ਤੈਨੂੰ ਲੈ ਚੱਲਾਂਗਾ।" ਅਗਲੇ ਦਿਨ ਬਗਲੇ ਨੇ ਕੇਕੜੇ ਨੂੰ ਚੁੰਝ ਵਿੱਚ ਚੁੱਕਿਆ ਤੇ ਉੱਡ ਪਿਆ। ਰਸਤੇ ਵਿੱਚ ਜਦੋਂ ਪੱਥਰ ਕੋਲ ਉਸਨੇ ਹੱਡੀਆਂ ਦਾ ਢੇਰ ਵੇਖਿਆ ਤਾਂ ਉਸਨੂੰ ਸ਼ੱਕ ਹੋਇਆ। ਉਸਨੇ ਬਗਲੇ ਨੂੰ ਪੁੱਛਿਆ, "ਇੱਥੇ ਹੱਡੀਆਂ ਦਾ ਢੇਰ ਕਿਉਂ ਹੈ ਤੇ ਟੋਭਾ ਕਿੰਨੀ ਕੁ ਦੂਰ ਹੈ, ਮਾਮਾ?" ਬਗਲੇ ਨੇ ਹੱਸਦਿਆਂ ਕਿਹਾ, "ਕਿਹੜਾ ਟੋਭਾ? ਮੈਂ ਤੇ ਸਾਰਿਆਂ ਨੂੰ ਇੱਥੇ ਲਿਆ ਕੇ ਖਾ ਜਾਣਾ ਤੇ ਅੱਜ ਤੇਰੀ ਵਾਰੀ ਐ।" ਪਰ ਕੇਕੜੇ ਨੇ ਬਿਨਾਂ ਡਰੇ ਆਪਣੀ ਹਿੰਮਤ ਤੋਂ ਕੰਮ ਲਿਆ। ਉਸਨੇ ਆਪਣੇ ਦੋਵਾਂ ਪੰਜਿਆਂ ਨਾਲ ਬਗਲੇ ਦੀ ਧੌਣ ਫੜ ਲਈ ਤੇ ਉਦੋਂ ਤੱਕ ਨਾ ਛੱਡੀ ਜਦੋਂ ਤੱਕ ਬਗਲੇ ਦੇ ਸਾਹ ਨਾ ਰੁਕ ਗਏ। ਬਗਲਾ ਤੇ ਕੇਕੜਾ ਧਰਤੀ ਤੇ ਡਿੱਗ ਪਏ। ਬਗਲਾ ਮਰ ਗਿਆ। ਕੇਕੜਾ ਬਗਲੇ ਨੂੰ ਉੱਥੇ ਛੱਡ ਕੇ ਹੌਲੀ-ਹੌਲੀ ਵਾਪਸ ਟੋਭੇ ਕੋਲ ਪਹੁੰਚਿਆ ਤੇ ਸਾਰਿਆਂ ਨੂੰ ਇਹ ਗੱਲ ਦੱਸੀ। ਸਾਰਿਆਂ ਨੇ ਬਿਨਾਂ ਸੋਚੇ-ਸਮਝੇ ਬਗਲੇ ਤੇ ਯਕੀਨ ਕਰਨ ਦੀ ਗਲਤੀ ਮੰਨੀ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬਿਨਾਂ ਘੋਖ ਪੜਤਾਲ ਤੋਂ ਕਿਸੇ ਤੇ ਅੱਖਾਂ ਮੀਟ ਕੇ ਭਰੋਸਾ ਨਹੀਂ ਕਰਨਾ ਚਾਹੀਦਾ।